ਗੁਰਦਾਸਪੁਰ ਜ਼ਿਲ੍ਹੇ ਦੇ ਨਵੇਂ ਬਣੇ ਐਸਐਸਪੀ ਅਦਿੱਤਿਆ ਨੇ ਆਪਣਾਹੁਦਾ ਸੰਭਾਲ ਲਿਆ ਹੈ ਇਸ ਤੋਂ ਪਹਿਲਾਂ ਉਹ ਜਲੰਧਰ ਵਿਖੇ ਡੀਸੀਪੀ ਦੇ ਅਹੁਦੇ ਤੇ ਤਨਖਤ ਸਨ ਮੀਡੀਆ ਦੇ ਰੂਟੂ ਵੀਰੇ ਐਸਐਸਪੀ ਅਦਿੱਤਿਆ ਨੇ ਕਿਹਾ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅਪਰਾਧ ਅਤੇ ਨਸ਼ਾ ਰੋਕਣੇ ਖਾਸ ਉਪਾਲੇ ਕੀਤੇ ਜਾਣਗੇ ਇਸ ਦੇ ਨਾਲ ਹੀ ਸਰਹਾਤੀ ਖੇਤਰਾਂ ਦੇ ਵਿਸ਼ੇਸ਼ ਨਜ਼ਰ ਰੱਖੀ ਜਾ ਰਹੀ ਹੈ ਅਤੇ ਸੁਰੱਖਿਆ ਦੇ ਵੀ ਖਾਸ ਪ੍ਰਬੰਧ ਕੀਤੇ ਜਾਣਗੇ ਉਨ੍ਹਾਂ ਕਿਹਾ ਕਿ ਇਲਾਕੇ ਦੇ ਲੋਕੀਂ ਕਿਸੇ ਤਰ੍ਹਾਂ ਦੀ ਸਹਾਇਤਾ ਲਈ ਉਨ੍ਹਾਂ ਨੂੰ ਸਿੱਧਾ ਸੰਪਰਕ ਕਰ ਸਕਦੇ ਹਨ ਅ ਮੈਂ ਗੁਰਦਾਸਪੁਰ ਪੁਲਿਸ ਦਾ ਚਾਰਜ ਲਿਆ ਹੈ ਹੈ ਐਂਡ ਜਿਹੜੀ ਗੁਰਦਾਸਪੁਰ ਪੁਲਿਸ ਦੀ ਜਿਹੜੀ ਸਾਡੀ ਕਰੀ ਹੈ ਜਿਹਨੂੰ ਪ੍ਰਾਇਰਟੀ ਹੈ ਜੀ ਗੁਰਦਾਸਪੁਰ ਪੁਲਿਸ ਦੀ ਜਿਹੜੀ ਪ੍ਰਾਇਰਟੀ ਹੈਗੀ ਉਹ ਮਾਨਯੋਗ ਸੀਐਮ ਸਾਹਿਬ ਦੀ ਕਰੀ ਅਤੇ ਜਿਹੜੀ ਡੀਜੀਪੀ ਸਾਹਿਬ ਦੀ ਜਿਹੜੀ ਹੈਗੀ ਪੰਜਾਬ ਸਰਕਾਰ ਦੀ ਜਿਹੜੀ ਪਾਲਿਸੀ ਹੈਗੀ ਉਸ ਉਸ ਤੇ ਤਹਿਤ ਜਿਹੜਾ ਸਾਡਾ ਜਿਹੜਾ ਕ੍ਰਾਈਮ ਪ੍ਰੀਵੈਂਸ਼ਨ ਕ੍ਰਾਈਮ ਡਿਟੈਕਸ਼ਨ ਪਬਲਿਕ ਸੇਫਟੀ ਔਮਨ ਸੇਫਟੀ ਇਸ ਤੋਂ ਇਲਾਵਾ ਬਾਰਡਰ ਸਿਕਿਉਰਿਟੀ ਐਗ ਨਸ਼ੇ ਦੇ ਰਿਲੇਟਡ ਜਿੰਨੇ ਵੀ ਹੈਗੇ ਕ੍ਰਾਈਮ ਐਂਡ ਸਾਰੀ ਚੀਜ਼ਾਂ ਨੂੰ ਅਸੀਂ ਪ੍ਰੋਪਰਲੀ ਚੈੱਕ ਕਰਾਂਗੇ ਐਂਡ ਇਹਦੇ ਤੇ ਸਾਡੀ ਟੀਮ ਗੁਰਦਾਸਪੁਰ ਪੁਲਿਸ ਟੀਮ ਪੂਰੇ ਤਰੀਕੇ ਨਾਲ ਜਿਹੜੀ ਹੈਗੀ ਬੱਟ ਕੇ ਅਸੀਂ ਇਸ ਤਰ੍ਹਾਂ ਕੰਮ ਕਰਾਂਗੇ ਇਸ ਤੋਂ ਇਲਾਵਾ ਅਸੀਂ ਗੁਰਦਾਸਪੁਰ ਦੀ ਜਿਹੜੀ ਪਬਲਿਕ ਹੈ ਉਹਨੂੰ ਵੀ ਅਪੀਲ ਕਰਦੇ ਹਾਂ ਕਿ ਭਈ ਅਗਰ ਉਹਨਾਂ ਦੇ ਕੋਈ ਫੀਡਬੈਕ ਹੈ ਸੁਝਾਅ ਹੈ ਉਹ ਵੀ ਮੈਨੂੰ ਆ ਕੇ ਕਦੇ ਵੀ ਮੈਨੂੰ ਆ ਕੇ ਮਿਲ ਸਕਦੇ ਨੇ ਆਫਿਸ 'ਚ ਮੈਂ ਅਵੇਲੇਬਲ ਹੈਗਾ ਜਿਹੜਾ ਵੀ ਬੰਦਾ ਜਿਨ੍ਹਾਂ ਦੇ ਕੋਈ ਇਸ਼ੂਜ਼ ਹੈਗੇ ਉਹ ਦੇ ਆਰ ਵੈਲਕਮ ਕਿ ਉਹਨਾਂ ਨੂੰ ਮੈਂ ਮੇਰੇ ਆਫਿਸ 'ਤੇ ਆ ਸਕਦੇ ਹੈਗੇ ਐਂਡ ਬਾਕੀ ਅਸੀਂ ਇਸ ਚੀਜ਼ ਨੂੰ ਜਿਹੜੇ ਬਾਕੀ ਜਿਹੜੇ ਹੈਗੇ ਬਾਰਡਰ ਦੇ ਜਿਹੜੇ ਥਾਣੇ ਹੈਗੇ ਐਂਡ ਪੋਸਟ ਹੈ ਜੇ ਉਸ ਤੋਂ ਰਿਲੇਟਡ ਜਿੰਨੇ ਵੀ ਸਾਡੀ ਜਿਹੜੀ ਚੈਕਿੰਗਸ ਹੈ ਐਂਡ ਜਿਹੜੇ ਅਦਰ ਐਸਪੈਕਟ ਹੈ ਉਹ ਜਾਰੀ ਰਹਿਣਗੇ ਅਪੋਸਟਾਨ ਨੂੰ ਲੈ ਕੇ ਤਾਂ ਵੀ ਚਲੂ ਚੁੱਕੀ ਹੈ ਬਾਕੀ ਅੰਮ੍ਰੇ ਵੀ ਹੋਇਆ ਚਾਹੇ ਤੁਸੀਂ ਉਹਨੂੰ ਸਕਸੈਸ ਵੀ ਦਿੱਤੀ ਹੈ ਪਰ ਉਹਨੂੰ ਇਸ ਤਰ੍ਹਾਂ ਦੇਖੋ ਦੇਖੋ ਜੀ ਅਲੇਨਾ ਐਡੋਫਨ ਨੂੰ ਜੇਲ੍ਹ ਕੀਤਾ ਹੈ ਐਂਡ ਮੈਂ ਜਿੰਨੇ ਵੀ ਥਾਣੇ ਹੈਗੇ ਪੁਲਿਸ ਟੋਕੀ ਜਿਹੜੇ ਐਂਡ ਬਾਕੀ ਜਿਹੜੇ ਹੈਗੇ ਜ਼ਿਲ੍ਹੇ ਦੇ ਬਾਕੀ ਸਾਰੇ ਜਿਹੜੇ ਹੈਗਾ ਉਹਨਾਂ ਦਾ ਚੈਕਿੰਗ ਕਰਾਂਗਾ ਕੁਝ ਚੈੱਕ ਕਰਾਂਗਾ ਐਂਡ ਫਰਦਰ ਉਸ ਹੀ ਹਿਸਾਬ ਨਾਲ ਜਿਹੜਾ ਹੈਗਾ ਅੱਗੇ ਅਸੀਂ ਇਸ ਚੀਜ਼ ਨੂੰ ਬਹੁਤ ਪੁਰਾਣੀ ਨਦੀ ਕਈ ਸਾਲ ਹੋਣਾ ਜਦ ਬਦਲੀ ਨਹੀਂ ਹੋਦੀ ਗਈ। ਦੇਖੋ ਜੀ ਉਹ ਅਸੀਂ ਚੈੱਕ ਕਰ ਲਾਂਗੇ ਜੀ ਜਿਹੜਾ ਐਡਮਿਨਿਸਟ੍ਰੇਟਿਵ ਜੇਬੀ ਹੈਗਾ ਹੋਏਗਾ ਉਸ ਹਿਸਾਬ ਨਾਲ ਅਸੀਂ ਇਸ ਨੂੰ ਨੋਟ ਨਿਸ਼ਾਨ ਕਰ ਲਾਂਗੇ ਠੀਕ ਹੈ। ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز